ਲੱਖ ਰੁਪਏ ਦੀ।
22 ਮਾਡਲ 16 ਲੱਖ ਰੁਪਏ ਦੀ।
22 ਮਾਡਲ ਕਾਰ ਪਹਿਲੇ ਨਾਂ ਦੀ।
ਪਹਿਲੇ ਨਾਂ ਦੀ, ਪੱਕੇ ਨੰਬਰ ਦੀ 16 ਲੱਖ ਰੁਪਏ ਦੀ ਯਾਰ।
16 ਲੱਖ ਰੁਪਏ। ਨਵੇਂ ਸਾਲ ਦਾ ਪਹਿਲਾ ਤੋਹਫਾ ਤੁਹਾਡੇ ਵਾਸਤੇ ਬਈ ਹਨਾ, ਪੰਜਾਬ ਨੰਬਰਾਂ ਨਾਲੇ, ਲੁਧਿਆਣੇ ਦਾ ਨੰਬਰ ਬਈ ਹਨਾ।
ਹਾਂ, ਪਹਿਲੇ ਨਾਂ ਦੀ, ਸਾਰੀ ਓਰੀਜਨਲ, ਕੋਈ ਐਕਸੀਡੈਂਟ ਨਹੀਂ।
ਪਹਿਲੇ ਨਾਂ ਦੀ। ਚੱਲੀ ਕਿੰਨੀ ਹੈ?
30,000 ਚੱਲੀ ਆ।
30,000 ਕਿਲੋਮੀਟਰ ਕਾਰ ਚੱਲੀ ਆ। ਉਰੇ ਬਈ ਜਿਹੜੀਆਂ ਕਾਰਾਂ ਨੇ ਗੱਲ ਕਰਾਂ ਵੀ ਮਿਨੀਮਮ ਤੋਂ ਮਿਨੀਮਮ ਲੱਖ ਰੁਪਇਆ ਦੇ ਕੇ ਕਾਰ ਮਿਲ ਜੂਗੀ ਤੁਹਾਨੂੰ।
ਹਾਂਜੀ,
ਬਾਕੀ ਅਪਗ੍ਰੇਡ ਦੀ ਗੱਲ ਕਰਾਂ ਵੀ ਜਿੰਨੀਆਂ ਮਰਜ਼ੀ ਬਾਈ ਹਨਾ, ਚਾਹੇ 10 ਲੱਖ ਡਾਊਨ ਪੇਮੈਂਟ ਦੇ ਦਿਓ ਗੱਡੀਆਂ ਦੇ ਹਿਸਾਬ ਨਾਲ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦੇ ਆ ਬਈ ਇਹ ਵਾਲਾ ਸਾਲ ਸਾਰਿਆਂ ਵਾਸਤੇ ਭਾਗਾਂ ਵਾਲਾ ਚੜੇ। ਤੇ ਉਹਨਾਂ ਭਰਾਵਾਂ ਵਾਸਤੇ ਇੱਕ ਗੱਲ ਕਰਦੇ ਆ ਬਈ, ਜਿਹੜੇ ਹਾਲੇ ਤੱਕ ਰਜਾਈਆਂ ਦੇ ਵਿੱਚ ਵੜੇ ਬੈਠੇ ਨੇ, ਨਿਕਲ ਲਓ ਬਾਹਰੇ, ਕੋਈ ਫਾਇਦਾ ਨਹੀਂ। ਰਜਾਈਆਂ ਨੇ ਇਕੱਲੀ ਗਰਮੈਸ਼ ਦੇਣੀ ਆ, ਪੈਸੇ ਨਹੀਂ ਤੁਹਾਨੂੰ ਦੇਣੇ ਹਨਾ ਬਈ। ਪੈਸੇ ਦੇਣੇ ਸਿਰਫ ਕੰਮ ਨੇ ਬਈ, ਕੰਮ ਕਰਨਾ ਪਊ, ਰੁਪਈਏ ਆਉਣਗੇ ਫੇਰ ਹੀ ਗੱਡੀਆਂ ਆਉਣਗੀਆਂ ਹੱਥ 'ਚ ਬਈ ਹਨਾ।
ਬਿਲਕੁਲ
ਕਈਆਂ ਨੂੰ ਗੁੱਸਾ ਲੱਗਣਾ ਤੇ ਕਈਆਂ ਨੇ ਇਹਨੂੰ ਮੋਟੀਵੇਸ਼ਨ ਸਮਝਣਾ ਬਈ ਹਨਾ। ਕੰਮ ਕਰਨਾ ਪੈਣਾ ਬਈ, ਅਸੀਂ ਵੀ ਹਨਾ ਤੁਹਾਡੇ ਸਾਹਮਣੇ ਆ, ਦੇਖੋ ਆਪਾਂ ਕਹਿੰਦੇ ਖੰਘ ਜ਼ੁਕਾਮ ਸਾਰਾ ਕੁਝ ਹੋਇਆ ਪਿਆ, ਪਰ ਫੇਰ ਵੀ ਕੰਮ ਤੇ ਆਇਆ ਬਈ। ਤੇ ਬਈ ਤੁਸੀਂ ਆਓ, ਆਪਾਂ ਗੱਲ ਕਰਾਂ ਵੀ ਕਰੋ ਕੰਮਕਾਰ ਕਰੋ ਬਈ, ਗੱਡੀਆਂ ਤੁਹਾਡੇ ਵਾਸਤੇ ਲੈ ਕੇ ਆਉਣਾਂਗੇ ਸਾਰੀਆਂ ਹਨਾ ਵੀ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ, ਜਿੱਦਾਂ ਦੀ ਬਈ ਆਪਣੀ ਹਨਾ ਆਪਾਂ ਕਹਦੀਏ ਉਸ ਟਾਈਮ ਵੀ ਆਪਣੀ ਕੰਡੀਸ਼ਨ ਬਣਦੀ ਆ, ਆਪਾਂ ਜਿਹੜੀ ਮਰਜ਼ੀ ਕਾਰ ਖਰੀਦ ਸਕਦੇ ਆ।
ਬਿਲਕੁਲ।
ਤੇ ਬਈ ਕਰੋ ਵੀਡੀਓ ਸ਼ੇਅਰ ਤਾਂ ਵੱਧ ਤੋਂ ਵੱਧ, ਤੇ ਤੁਹਾਨੂੰ ਕਾਰਾਂ ਦਈਏ। ਅੱਜ ਆਪਾਂ KAMAL AUTO DEALS LUDHIANA ਤੇ ਖੜੇ ਆ। ਸਤਿ ਸ਼੍ਰੀ ਅਕਾਲ ਵੀਰੇ, ਹੈਪੀ ਨਿਊ ਇਅਰ, ਮੁਬਾਰਕਾਂ ਨਵੇਂ ਸਾਲ ਦੀਆਂ।
ਸਤਿ ਸ਼੍ਰੀ ਅਕਾਲ ਜੀ, ਹੈਪੀ ਨਿਊ ਇਅਰ ਵੀਰੇ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਬਾਈ,
2024 ਬਹੁਤ ਵਧੀਆ ਨਿਕਲਿਆ ਤੇ ਆਉਣ ਵਾਲਾ ਜਿਹੜਾ ਇਹ ਹੁਣ ਚੱਲ ਰਿਹਾ 2025 ਤੁਹਾਡੇ ਸਾਰਿਆਂ ਵਾਸਤੇ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੋਵੇ ਤੇ ਤੁਹਾਨੂੰ ਬਹੁਤ ਬਹੁਤ ਕਮਾਈਆਂ ਦੇਵੇ ਇਹ ਸਾਲ।
ਹਾਂਜੀ ਹਾਂਜੀ ਹਾਂਜੀ। ਲੈ ਵੀ ਇੱਕ ਬਾਈ ਤਾਂ ਉੱਠ ਖੜਿਆ ਹਨਾ, ਵੀਡੀਓ ਦੇਖ ਕੇ ਉੱਠੀ ਮੇਰਾ ਬਾਈ। ਤੇ ਠੀਕ ਹੈ, ਉਸ ਤੋਂ ਬਾਅਦ ਬਾਈ ਹਨਾ ਕੰਮਕਾਰ ਲੱਗ ਜਾਓ, ਜਿਹੜਾ ਮਰਜ਼ੀ ਕੰਮ ਕਰੋ ਪਰ ਸੱਚੇ ਦਿਲ ਨਾਲ ਕਰੋ, ਚੰਗਾ ਕੰਮ ਕਰੋ ਬਾਈ ਹਨਾ। ਗੱਡੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਆਉਂਦੇ ਰਹਿੰਦੇ ਆ, ਲੈ ਕੇ ਆਉਂਦੇ ਰਵਾਂਗੇ। ਤੇ ਪਹਿਲੀ ਕਾਰ ਦੀ ਆਪਾਂ ਗੱਲਬਾਤ ਕਰੀਏ ਬਾਈ ਹਨਾ, ਆਪਾਂ
ਹਾਂਜੀ ਹਾਂਜੀ, ਉਧਰੋਂ ਨਵੀਂ ਨੋਵਾ ਕ੍ਰਿਸਟਾ ਤੋਂ ਸਟਾਰਟ ਕਰਦੇ ਆਂ।
ਇਨੋਵਾ ਕ੍ਰਿਸਟਾ ਤੋਂ ਦੇ ਦਈਏ ਬਾਈ। ਆਹ ਕਿਹੜਾ ਮਾਡਲ ਹੈ ਇਹ?
ਇਹ ਵੀਰੇ 2022 ਮਾਡਲ ਆ, ਨਵੇਂ ਸਾਲ ਤੇ ਪਹਿਲੇ ਹੀ ਧਮਾਕਾ।
ਹਾਂਜੀ, ਅੱਛਾ,
ਨੋਵਾ ਕ੍ਰਿਸਟਾ 2022 ਮਾਡਲ, ਸਾਰੀ ਓਰੀਜਨਲ ਗੱਡੀ, ਲੋਕਲ ਨੰਬਰ ਦੀ, ਸਿਰਫ 16 ਲੱਖ ਰੁਪਏ ਦੀ।
ਹਾਂਜੀ, ਅੱਛਾ, ਠੀਕ ਹੈ। 16 ਲੱਖ ਰੁਪਏ ਦੀ
22 ਮਾਡਲ 16 ਲੱਖ ਰੁਪਏ ਦੀ,
22 ਮਾਡਲ ਕਾਰ ਪਹਿਲੇ ਨਾਂ ਦੀ 16 ਲੱਖ ਰੁਪਏ।
ਪਹਿਲੇ ਨਾਂ ਦੀ, ਪੱਕੇ ਨੰਬਰ ਦੀ 16 ਲੱਖ ਰੁਪਏ ਦੀ ਯਾਰ।
ਨਵੇਂ ਸਾਲ ਦਾ ਪਹਿਲਾ ਤੋਹਫਾ ਤੁਹਾਡੇ ਵਾਸਤੇ ਬਈ ਹਨਾ, ਪੰਜਾਬ ਨੰਬਰਾਂ ਨਾਲੇ, ਲੁਧਿਆਣੇ ਦਾ ਨੰਬਰ ਬਈ ਹਨਾ, ਪਹਿਲੇ ਨਾਂ ਦੀ।
ਹਾਂ, ਪਹਿਲੇ ਨਾਂ ਦੀ, ਸਾਰੀ ਓਰੀਜਨਲ, ਕੋਈ ਐਕਸੀਡੈਂਟ ਨਹੀਂ।
ਚੱਲੀ ਕਿੰਨੀ ਹੈ?
30,000 ਚੱਲੀ ਆ।
30,000 ਕਿਲੋਮੀਟਰ ਕਾਰ ਚੱਲੀ ਆ। Black Fortuner, ਹਾਂਜੀ,
black Fortuner, ਸਾਲ ਬਦਲ ਗਿਆ, ਰੇਟ ਵੀ ਚੱਕ ਦਈਏ, 10 ਲੱਖ ਰੁਪਏ ਦੀ, 13 ਮਾਡਲ,
ਘਟਾਓ, 13 ਮਾਡਲ, ਪੰਜਾਬ ਨੰਬਰ, 78 78 ਪੇਡ ਨੰਬਰ ਹਨਾ ਬਈ।
ਨੰਬਰ ਪੱਕਾ, ਨੰਬਰ ਪੱਕਾ,
ਨੰਬਰ ਸਾਰੇ ਪੰਜਾਬ ਮਿਲਣਗੇ ਤੁਹਾਨੂੰ ਬਈ ਹਨਾ।
ਮੈਨੂਅਲ 4x2 ਬਲੈਕ ਫੋਰਚੂਨਰ, ਲੱਭਦਾ ਨਹੀਂ ਰੰਗ ਕਾਲਾ ਛੇਤੀ, ਆਪਣੇ ਕੋਲ ਖੜਿਆ, ਓਰੀਜਨਲ ਪੇਂਟ ਦੀ ਆ ਗੱਡੀ।
ਹਾਂਜੀ, ਖੜੀ ਆ ਬਈ। ਲੈ ਬਈ, ਤੇ ਇਹ ਕਾਰ ਆ ਬਈ ਹਨਾ। ਕਾਰਾਂ ਲਗਭਗ ਗੱਲ ਕਰਾਂ 40-45 ਕਾਰਾਂ ਹੈਗੀਆਂ, 40-45 ਕਾਰਾਂ ਤੁਹਾਨੂੰ ਇਸ ਬਲੌਗ 'ਚ ਮਿਲਣਗੀਆਂ।
ਹੈਗੀਆਂ ਵੀਰੇ ਵਾਧੂ ਕਾਰਾਂ।
ਤੇ ਆਹ ਕਾਰ ਆ ਗਈ ਬਈ
ਹਾਂਜੀ, ਇਹ ਵੀਰੇ 5,99,000 ਦੀ, ਪੂਰੇ ਪੂਰੇ 4x4 manual.
ਪੂਰੇ ਪੂਰੀ 599 ਦੀ, ਮਾਡਲ
ਫੋਰਚੂਨਰ 2010 ਮਾਡਲ ਦੀ, ਪਾਸਿੰਗ ਆ ਸਾਲ ਦੀ ਆ ਜੇ।
ਠੀਕ ਹੈ, ਤੇ ਪਾਸਿੰਗ ਪਈ ਹੈ ਤੇ 5,99,000 ਰੁਪਿਆਂ ਦੀ ਫੋਰਚੂਨਰ ਲੈ ਜਾਓ ਮਿੱਤਰੋ ਘਰੇ, ਕੰਮਕਾਰ ਵੀ ਕਰ ਸਕਦੇ ਆਂਗੇ, ਬਹੁਤ ਕੁਝ ਹੁੰਦਾ ਬਾਈ ਹਨਾ।
ਹਾਂਜੀ, ਫਿਰ ਅੱਗੇ ਪਾਸ ਹੋ ਜੂ, 9000 ਰੁਪਇਆ ਲੱਗਦਾ।
ਆਪਾਂ ਕਹਿੰਦੇ ਤੁਹਾਡਾ ਦਿਮਾਗ ਹੋਣਾ ਚਾਹੀਦਾ ਕਿੰਨਾ ਕੁ ਸ਼ਾਰਪ ਹੈ, ਆਪਾਂ ਕੀ ਕੁਝ ਕਰਨਾ
ਹਾਂ, ਉਹ ਵੀਰੇ 70-80 ਹਜ਼ਾਰ ਤਾਂ ਰੈਂਟ ਦਾ ਹੀ ਮਿਲ ਜਾਣਾ ਪੁਰਾਣੀ ਸ਼ੇਪ ਦਾ ਵੀ ਮਹੀਨੇ ਦਾ।
ਬਾਈ, ਕੁਝ ਵੀ ਕਰਾ ਲਓ ਹਨਾ। ਤੇ ਆਹ ਵੀਰੇ,
ਹਾਂਜੀ, ਇਹ ਵੀਰੇ XUV 500 2018 ਮਾਡਲ ਆ, ਸੈਕੰਡ ਓਨਰ ਆ, ਲੁਧਿਆਣੇ ਦਾ ਨੰਬਰ ਆ।
ਹਾਂਜੀ ਹਾਂਜੀ, ਠੀਕ ਹੈ,
ਗੱਡੀ ਦਾ ਰੇਟ 11 ਲੱਖ ਰੁਪਈਆ, 11 ਲੱਖ ਦੇ ਨਾਲ 11,000 ਰੁਪਈਆ ਡਿਮਾਂਡ ਕਰਦੇ, 11 ਦੀ ਦਵਾ ਦੂੰਗਾ।
11 ਲੱਖ ਰੁਪਇਆ ਪੂਰੇ ਪੂਰੇ 11 ਦੇ ਦਾਂਗੇ ਬਾਈ ਹਨਾ।
ਔਰ W10 ਆ ਸਨਰੂਫ ਵਾਲੀ।
ਠੀਕ ਹੈ, ਤੇ ਆਹ
ਇਹ ਵੀਰੇ ਹੈਗੀ ਇਨੋਵਾ ਕ੍ਰਿਸਟਾ 2016 ਮਾਡਲ, V variant ਆ, ਇਹ ਡੀਜ਼ਲ ਆ।
ਹਾਂਜੀ, ਓਕੇ,
ਇਹਦਾ ਰੇਟ ਹੈਗਾ ਵੀਰੇ ਆਪਣਾ 12 ਲੱਖ ਤੇ 50,000 ਰੁਪਈਆ।
ਕਿੰਨਾ ਮਾਡਲ?
16 ਮਾਡਲ, 16 ਮਾਡਲ, 1250, ਪਹਿਲੇ ਨਾਂ ਦੀ, 80-85 ਹਜ਼ਾਰ ਚੱਲੀ।
16 ਮਾਡਲ, ਲੈ ਜਾਓ ਬਾਈ ਹਨਾ।
ਚੱਕ ਲਓ।
ਤੇ ਤੁਹਾਨੂੰ ਮੈਂ ਉਸ ਤੋਂ ਬਾਅਦ ਵੀ ਇੱਕ ਹੋਰ ਕਾਰ ਹੈ, ਉਹ ਦੇਖੋ, ਵੈਨਿਊ ਕਾਰ ਹੈਗੀ ਆਪਣੀ,
ਹਾਂ, ਵੈਨਿਊ, ਕਰੇਟਾ ਸਾਰਾ ਕੁਝ ਹੈਗਾ ਅੱਜ।
ਵੈਨਿਊ ਕਾਰ ਦੇ ਰਿਹਾ ਬਾਈ, ਆ ਜਾਓ ਫਿਰ ਹਨਾ।
ਹਾਂ
ਇਹ ਵੈਨਿਊ ਕਾਰ ਆ ਗਈ ਆਪਣੇ ਲਵੇ ਵਾਈਟ ਕਲਰ ਦੀ ਬਾਈ ਹਨਾ,
ਹਾਂਜੀ, ਇਹ ਵੀ ਸਨਰੂਫ ਵਾਲੀ, ਸਨਰੂਫ ਵਾਲੀ। ਹੋਰ ਹਾਂਜੀ, ਇਹ ਡੀਜ਼ਲ ਗੱਡੀ ਆ ਵੀਰੇ।
ਸਨਰੂਫ ਵਾਲੀ ਕਾਰ ਬਾਈ। ਅੰਦਰੋਂ ਦਿਖਾ ਦੇ ਆ ਜਾ ਰਾਹੁਲ ਬਾਈ।
ਲਿਆ ਅੰਦਰੋਂ ਦਿਖਾ ਦੇ, ਕੈਮਰਾ ਲਿਆ ਮਾੜਾ ਜਿਹਾ ਮੇਰਾ ਵੀਰ।
ਲੈ ਬਾਈ ਇਹ ਚੈੱਕ ਕਰੋ ਬਾਈ ਹਨਾ, ਅੰਦਰੋਂ ਕਾਰ ਬਹੁਤ ਸੋਹਣੀ ਹੈ,
ਇਹਦੀ ਕਸਟਮਰ ਦੀ ਕਾਰ ਆ, SX variant ਆ, ਪੁਸ਼ ਬਟਨ, ਸਨਰੂਫ, ਸਾਰੇ ਫੀਚਰ ਆ ਇਹ 'ਚ।
ਪੁਸ਼ ਟੂ ਸਟਾਰਟ ਹੈ। ਠੀਕ ਹੈ
ਅਲਾਏ ਵੀਲ ਵੀ ਹੈਗੇ ਆ, ਟਾਇਰ ਵੀ ਜਮਾਂ ਨਵੇਂ ਆ, ਆਲਮੋਸਟ ਓਰੀਜਨਲ ਪੇਂਟ ਆ ਸਾਰਾ।
ਠੀਕ ਹੈ। ਅੱਛਾ
ਪਹਿਲੇ ਨਾਂ ਦੀ, 60-70 ਹਜ਼ਾਰ ਚੱਲੀ ਆ, ਪਹਿਲੇ ਨਾਂ ਦੀ, ਕੰਪਨੀ ਹਿਸਟਰੀ ਸਾਰੀ, 68,000 ਮੇਰੇ ਖਿਆਲ।
ਕਿੰਨੇ ਰੁਪਏ? ਅੱਛਾ
ਤੇ ਇਹ ਗੱਡੀ ਵੀਰੇ ਮੰਗਦੇ ਆ ਰੇਟ ਉਹ ਗਿਆ ਕਿੰਨਾ ਮੰਗਦੇ ਸੀਗੇ ਆਪਣੇ ਤੋਂ ਬਾਈ ਹੁਣੀ? 10.5, 10.5, 11 ਲੱਖ ਮੰਗਦੇ ਆ।
10.5 11 ਲੱਖ ਰੁਪਏ ਦਾ,
ਕੋਈ ਨਹੀਂ, ਸੌਦਾ ਕਰਾ ਦਾਂਗੇ ਆਪਾਂ, 10,49,000 ਦੀ ਦਵਾ ਦੂੰਗਾ।
10,49,000 ਦੀ ਮਿਲ। ਮੈਂ ਗੱਲ ਕਰਾਂ ਬਾਈ ਉਰੇ ਨਾ, ਜਿਸ ਹਿਸਾਬ ਨਾਲ ਮੈਂ ਦੇਖ ਰਿਹਾ ਬਾਈ ਉਰੀ ਆਏ ਹੋਏ ਨੇ, ਘਰੇਲੂ ਕਾਰਾਂ ਦੀ ਗੱਲ ਕਰਾਂ ਮੈਂ, ਲਗਭਗ 8-10 ਘਰੇਲੂ ਕਾਰਾਂ ਵਿੱਚ ਖੜੀਆਂ ਬਾਈ ਉਹਨਾਂ ਦੀਆਂ ਵੀ, ਕਿਸੇ ਮਿੱਤਰਾਂ ਦੀਆਂ ਘਰਾਂ ਦੀਆਂ ਕਾਰਾਂ ਨੇ, ਉਹ ਵੀ ਖੜੀਆਂ ਉਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਘਰੇਲੂ ਕਾਰਾਂ ਲੈਣ ਲਈ ਸਾਡਾ ਪੇਜ ਫੋਲੋ ਕਰ ਲਓ ਬਾਈ, ਤੁਹਾਨੂੰ ਜ਼ਿਆਦਾਤਰ ਅਸੀਂ ਸਾਫ ਸੁਥਰੀਆਂ ਕਾਰਾਂ ਹੀ ਦਿੰਦੇ ਆ ਬਾਈ ਹਨਾ। ਮਾੜੀ ਕਾਰ ਤਾਂ ਮੈਂ ਪਹਿਲਾਂ ਹੀ ਕਹਿਣਾ ਹੁੰਦਾ ਬਾਈ, ਜਿਹੜਾ ਅਗਰ ਮਾੜੀ ਕਾਰ ਲੈਣੀ ਸਾਡਾ ਪੇਜ ਨਾਲ ਫੋਲੋ ਕਰ ਦਿਓ, ਸਾਨੂੰ ਕੋਈ ਦਿੱਕਤ ਨਹੀਂ ਬਾਈ ਹਨਾ।
ਬਸ
ਤੇ ਆਹ ਵੀਰੇ,
ਇਹ ਵੀਰੇ ਹੈਗੀ ਕਰੇਟਾ 2018 ਮਾਡਲ ਆ ਤੇ ਪਹਿਲੇ ਨਾਂ ਦੀ, 72,000 ਚੱਲੀ ਆ, ਟਾਇਰ ਟੂਰ ਵਧੀਆ ਨਵੇਂ ਵਰਗੇ ਆ ਤੇ ਐਸ ਵੇਰੀਐਂਟ ਆ ਇਹ, ਮੋਡੀਫਿਕੇਸ਼ਨ ਵਧੀਆ ਹੋਈ ਹੋਈ ਆ ਤੇ ਅਲਾਏ ਵੀ ਲੱਗੇ ਹੋਏ ਨੇ ਕੰਪਨੀ ਵਾਲੇ।
ਹਾਂਜੀ ਹਾਂਜੀ ਹਾਂਜੀ, ਅੱਛਾ ਓਕੇ, ਅੱਛਾ ਠੀਕ ਹੈ, ਓਕੇ,
ਰੇਟ ਦੀ ਗੱਲ ਕਰੀ ਜਾਵੇ ਇਹਦੇ ਚ ਰੇਟ ਵੀਰੇ 8,35,000 ਰੁਪਏ ਦੀ ਗੱਡੀ, 835, ਪਹਿਲੇ ਨਾਂ ਦੀ ਕਰੇਟਾ ਡੀਜ਼ਲ।
835 ਦਾ, ਠੀਕ ਹੈ, 18 ਮਾਡਲ, 18 ਮਾਡਲ 10ਵੇਂ ਮਹੀਨੇ ਦੀ ਪਈ ਹੈ।
ਹਾਂਜੀ ਵੀਰੇ, 10ਵੇਂ ਦੀ ਲਾਸਟ ਦੀ ਆ।
ਤੇ ਆਹ ਕਾਰ ਲਿਜਾ ਸਕਦੇ ਹੋ, ਕਰੇਟਾ ਕਾਰ।
ਹਾਂਜੀ,
ਤੇ ਸਕਾਰਪੀਓ ਦੋ ਖੜੀਆਂ ਆਪਣੇ ਲਵੇ।
ਇਹ ਵੀਰੇ ਦੋ ਨੇ ਸਕਾਰਪੀਓ, ਜਿਹੜੀ ਤਾਂ ਕਾਲੇ ਅਲਾਏ ਵੀਲਾਂ ਵਾਲੀ ਆ।
ਹਾਂਜੀ, ਆਹਾ, ਹਾਂਜੀ ਹਾਂਜੀ,
ਹਾਂ, 13 ਮਾਡਲ ਆ, 14 ਦੀ ਰਜਿਸਟ੍ਰੇਸ਼ਨ ਆ, 13/14, 3.5 ਲੱਖ ਰੁਪਏ ਦੀ, ਲੈ ਜਾਓ।
13/14 ਨੈਟ 3.5 ਲੱਖ ਰੁਪਏ ਡੀਜ਼ਲ।
ਡੀਜ਼ਲ। ਹਾਂਜੀ, ਲੋਨ ਵੀ ਕਰਾ ਦਾਂਗੇ 2-2.5 ਲੱਖ ਦਾ ਕਰਾ।
ਲੋਨ ਹੋ ਜਾਂਦਾ ਇਹਦੇ ਤੇ? ਠੀਕ ਹੈ। ਲੱਖ ਉਰੇ ਬਈ ਜਿਹੜੀਆਂ ਕਾਰਾਂ ਨੇ ਗੱਲ ਕਰਾਂ ਵੀ ਮਿਨੀਮਮ ਤੋਂ ਮਿਨੀਮਮ ਲੱਖ ਰੁਪਇਆ ਦੇ ਕੇ ਕਾਰ ਮਿਲ ਜੂਗੀ ਤੁਹਾਨੂੰ।
ਹਾਂਜੀ,
ਬਾਕੀ ਅਪਗ੍ਰੇਡ ਦੀ ਗੱਲ ਕਰਾਂ ਵੀ ਜਿੰਨੀਆਂ ਮਰਜ਼ੀ ਬਾਈ ਹਨਾ, ਚਾਹੇ 10 ਲੱਖ ਡਾਊਨ ਪੇਮੈਂਟ ਦੇ ਦਿਓ ਗੱਡੀਆਂ ਦੇ ਹਿਸਾਬ ਨਾਲ ਇਹ।
ਇਹ ਵੀਰੇ ਹੈਗੀ 13 ਮਾਡਲ, ਇਹ ਕੰਪਨੀ ਦੇ ਲਾਏ ਵੀਲਾਂ ਵਾਲੀ, ਟਾਇਰ ਟੂਰ ਨਵੇਂ, ਪੂਰੀ ਘੈਂਟ ਗੱਡੀ, ਸਿਰੇ ਹੀ ਆ ਗੱਲਬਾਤ।
ਹਾਂ ਹਾਂ, ਅੱਛਾ,
ਇਹ ਗੱਡੀ ਦਾ ਰੇਟ ਵੀਰੇ 4,10,000 ਰੁਪਈਆ,
4,10,000 ਰੁਪਇਆ। ਠੀਕ ਹੈ ਵੀਰੇ, ਲੈ ਵੀ ਦੇਣ ਵਾਲੇ ਰੇਟ ਨੇ ਬਈ ਹਨਾ।
ਬਸ ਦੇਣ ਵਾਲਾ ਰੇਟ ਹੀ ਆ ਇਹ। ਹਾਂ
ਆ ਜਾਓ, ਤੁਹਾਨੂੰ ਮੈਂ ਹੁਣ ਹੋਰ ਕਾਰਾਂ ਦਿੰਦਾ ਵੀ ਇਹ ਜਿਹੇ ਕਾਰਾਂ ਨਵੀਆਂ ਵਰਗੀਆਂ ਬਈ ਹਨਾ। ਵੀ ਹਰੇਕ ਕਾਰ ਯਾਰ ਇਦਾਂ ਦੀ ਹੈ ਵੀ ਐ ਜੀ ਕਰਦਾ ਯਾਰ, ਲੈਣਾ ਜਾਈਏ ਘਰੇ ਆਪਾਂ, ਲੈਣਾ ਜਾਈਏ ਘਰੇ।
ਹਾਂਜੀ ਵੀਰੇ, ਬਿਲਕੁਲ ਵੀਰੇ, ਗੱਡੀਆਂ ਸਾਫ ਸੁਥਰੀਆਂ ਲੱਭਣ ਤੇ ਬਹੁਤ ਟਾਈਮ ਲੱਗਦਾ,
ਸਹੀ ਗੱਲ ਆ ਬਈ। ਤੇ ਹਾਂ, ਹੁਣ ਪਜੈਰੋ ਦੇ ਦੀ ਤੁਹਾਨੂੰ, ਆ ਦੇਖੋ ਪਜੈਰੋ ਕਾਰ ਹੈ।
ਲੱਭੀ ਜਾਂਦੇ ਆ, ਲਿਆਈ ਜਾਂਦੇ ਆ ਯਾਰਾਂ ਮਿੱਤਰਾਂ ਵਾਸਤੇ। ਆਜੋ ਹੋਰ ਦਿਖਾਈਏ। ਪਜੈਰੋ ਦੇਖੋ।
ਜਿੱਦਾਂ ਵੀ ਗੱਲ ਕਰਾਂ ਮਾਰਕੀਟ 'ਚ ਜਿਹੜਾ ਇਹਦਾ ਰੁਤਬਾ ਹੈ, ਜਿੱਥੇ ਜਾ ਕੇ ਆ ਗੱਡੀ ਖੜਦੀ ਹੈ ਬਈ ਹਨਾ, ਆਪਾਂ ਕਹਿੰਦੇ ਇਹ ਗੱਡੀ ਨਾ ਮੰਤਰੀ ਵਾਲੀ ਕਾਰ ਹੈ, ਮੰਤਰੀ ਵਾਲੀ ਕਾਰ ਆ ਬਈ ਹਨਾ।
ਹਾਂਜੀ, ਮੰਤਰੀਆਂ ਵਾਲੀ ਕਾਰ ਆ ਇਹ।
ਇਹ ਮਾੜਾ ਬੰਦਾ ਇਹ ਕਾਰ ਨੂੰ ਰੱਖਦਾ ਵੀ ਹੈ ਨਹੀਂ।
ਹਾਂ, ਇਹ ਵੀਰੇ ਹੈਗੀ 2015 ਮਾਡਲ ਆ, ਫਸਟ ਓਨਰ, ਲੁਧਿਆਣੇ ਦਾ ਨੰਬਰ, ਟਾਇਰ ਜਮਾਂ ਹੀ 100% ਨਵਾਂ ਹੀ ਜਮਾਂ, ਇੰਟੀਰੀਅਰ ਬਹੁਤ ਸਾਫ਼ ਆ ਗੱਡੀ ਦਾ।
ਇਹ ਮਾਡਲ ਹਾਂਜੀ, ਓਕੇ, ਰੁਪਈਏ ਓਕੇ
8.5 ਲੱਖ ਰੁਪਈਆ ਰੇਟ ਕਰਤਾ ਇਹਦਾ ਵੀ ਨਵੇਂ ਸਾਲ 'ਚ।
ਓਕੇ। ਲੈ ਵੀ ਅੰਦਰੋਂ ਕਾਰ ਚੈੱਕ ਕਰੋ ਬਈ ਹਨਾ, ਫੀਲ ਬਹੁਤ ਆ ਕਾਰ ਦਾ,
ਹਾਂ, ਸਾਲ ਬਦਲ ਗਿਆ, 50,000 ਚੱਕਦਾ ਇਹਦਾ।
ਚੱਕਣਾ ਹੀ ਪੈਂਦਾ ਵੀਰੇ ਹਨਾ।
ਹਾਂਜੀ ਹਾਂਜੀ ਵੀਰੇ
ਨਹੀਂ ਬਾਈ ਕਹਿਣਗੇ ਵਿੱਚ ਲਾ ਕੇ ਦੇਈ ਜਾਂਦੇ ਨੇ ਪੈਸੇ। ਦੇਖੋ ਆ ਤੁਹਾਨੂੰ ਬਾਈ ਹਨਾ ਆਟੋਮੈਟਿਕ ਗੱਡੀ ਹੈ, ਚੰਗੇ ਇੰਜਨ ਦੀ ਗੇਅਰ ਦੀ ਤੇ ਚੰਗੇ ਰੁਪਈਆਂ 'ਚ ਕਾਰ ਮਿਲ ਰਹੀ ਹੈ ਤੁਹਾਨੂੰ।
ਜੀ,
ਤੇ ਬਾਕੀ ਚੰਗੀ ਬਹੁਤ ਸੋਹਣੀ ਕਾਰ ਹੈ ਯਾਰ, ਆ ਕੇ ਚਲਾ ਕੇ ਟਰਾਈ ਲਾਓਗੇ ਨਾ ਤੁਸੀਂ, ਬਾਕੀ ਤੁਸੀਂ ਆਪ ਫਿਰ ਕਹੋਗੇ
ਵੀਰੇ ਸਾਇਲੈਂਟ ਆ ਗੱਡੀ, ਜਮਾਂ ਹੀ ਸਾਇਲੈਂਟ ਆ।
ਅਸੀਂ ਜੋ ਮਰਜ਼ੀ ਕਹੀ ਜਾਈਏ, ਪਰ ਆ ਕੇ ਟਰਾਈ ਲੈ ਕੇ ਦੇਖੋ ਬਈ ਤੁਸੀਂ ਨਾ, ਪਤਾ ਲੱਗੂਗਾ।
ਹਾਂ
ਬਾਕੀ ਹੈ ਨਾ ਬਾਈ ਹੋਰੀ ਡਿਲੀਵਰੀਆਂ ਦੀ ਬਈ ਹੈ ਨਾ ਫੋਟੋਆਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਨੇ, ਤੁਹਾਨੂੰ ਉਹਨਾਂ ਤੋਂ ਵੀ ਜੱਜਮੈਂਟ ਹੋ ਜਾਣੀ ਚਾਹੀਦੀ ਵੀ ਇਹ ਸਾਡਾ ਕੰਮ ਕਿੱਦਾਂ ਦਾ।
ਹਾਂ, ਪੇਜ ਆਪਣੇ ਦਾ ਲਿੰਕ ਪਾ ਦਿਓ ਇਸ ਵਾਰ।
ਹਾਂ, ਤੇ ਲਿੰਕ ਮੈਂ ਪਾ ਦੂੰਗਾ। ਤੇ ਆਹ
ਇਹ ਵੀਰੇ ਹੈਗੀ ਆਪਣੀ Tiago, Tata Tiago XT variant ਆ, ਠੀਕ ਆ ਜੀ, ਪਹਿਲੇ ਨਾਂ ਦੀ ਆ, 62,000 ਚੱਲੀ ਆ ਗੱਡੀ, ਇੰਟੀਰੀਅਰ ਬਹੁਤ ਸੁਥਰਾ ਗੱਡੀ ਦਾ, ਤੇ ਹੁਣੀ ਅਲਾਈਨਮੈਂਟ ਵੀ ਹੁਣੀ ਹੋ ਕੇ ਆਈ ਆ ਗੱਡੀ, ਵਿੱਚ ਹੀ ਪਿਆ ਪੇਪਰ।
Tiago, ਹਾਂ ਹਾਂ, 62, ਠੀਕ ਹੈ, ਪਰਚੀ ਵਿੱਚ ਹੀ ਪਈ ਹੈ।
ਹਾਂ ਵੀਰੇ, ਇਹ ਸਰਵਿਸ ਸਰਵਿਸ ਸਭ ਡਨ ਆਪਣੀਆਂ ਸਾਰੀਆਂ ਗੱਡੀਆਂ ਦਾ।
ਅੱਛਾ, ਹਾਂ ਹਾਂ,
ਇਹ ਰੇਟ ਰੱਖਿਆ ਵੀਰੇ 4,05,000 ਰੁਪਈਆ।
4-5, ਉੱਚਾ ਮਾਡਲ ਤੇ ਰੇਟ ਥੋੜਾ।
ਇਹ 18 ਮਾਡਲ ਆ, 19 ਦੀ ਰਜਿਸਟ੍ਰੇਸ਼ਨ ਆ ਇਹਦੀ।
ਹਾਂਜੀ।
ਹਾਂਜੀ,
ਅੱਛਾ, ਅਗਲੀ ਆ ਹੈ XUV 700।
XUV 700 ਵੀਰੇ, 2023 ਮਾਡਲ ਆ,
ਹਾਂਜੀ,
ਤੇ ਨੰਬਰ ਬਹੁਤ ਸੋਹਣਾ ਲੱਗਿਆ ਪੇਡ, AX7 variant ਆ, ਡੀਜ਼ਲ ਆਟੋਮੈਟਿਕ।
ਠੀਕ ਹੈ, ਹਾਂਜੀ, ਓਕੇ। ਆ ਜਾਓ ਬਈ।
ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਬਿਲਕੁਲ ਹੀ ਬ੍ਰੈਂਡ ਨਿਊ ਇੰਟੀਰੀਅਰ ਆ।
ਬਈ ਆਟੋ ਡਰਾਈਵਿੰਗ ਸਿਸਟਮ ਦੇ ਵਿੱਚ ਹੈਗਾ, ਆਪਦੇ ਆਪ ਹੀ ਚੱਲਦੀ ਹੈ ਨਾ, ਆਪਦੇ ਆਪ ਹੀ ਬ੍ਰੇਕ ਮਾਰਦੀ ਹੈ।
ਹਾਂਜੀ ਹਾਂਜੀ ਵੀਰੇ, ਇਹਦੇ ਅਡਾਸ ਫੀਚਰ ਆ, ਬ੍ਰੇਕਾਂ ਬਰੂਕਾਂ ਰੇਸਾਂ ਰੂਸਾਂ ਸਭ ਆਪੇ ਹੀ ਕਰੀ ਕੁਰੀ ਜਾਂਦੀ ਆ।
ਹਾਂ,
ਸਨਰੂਫ, ਪੁਸ਼ ਬਟਨ ਤੇ ਸਟੀਅਰਿੰਗ ਕੰਟਰੋਲ, ਕਰੂਜ਼ ਕੰਟਰੋਲ, ਬਹੁਤ ਫੀਚਰ ਆ ਗੱਡੀ ਦੇ ਵਿੱਚ।
ਵੱਡਾ ਵੱਡਾ ਸਨਰੂਫ ਹੈ, ਸਾਰੇ ਫੀਚਰ ਨੇ ਬਈ ਇਹਦੇ ਵਿੱਚ।
ਲਾਏ ਲੋਏ ਵੀ ਕੰਪਨੀ ਵਾਲੇ ਆ, ਟੌਪ ਵਰਗਾ ਹੀ ਮਾਡਲ ਆ ਇਹ। ਇਸ ਤੋਂ ਬਾਅਦ ਇੱਕ ਛੋਟਾ ਜਿਹਾ ਟੌਪ ਆਉਂਦਾ L, ਠੀਕ ਆ ਜੀ, ਇਹ X7।
ਹਾਂਜੀ, L luxury, ਉਹ ਚ ਸਿਰੀ ਹੁੰਦੀ ਹੈ ਕੀ ਹੁੰਦਾ?
ਉਹ 'ਚ ਦੋ ਤਿੰਨ ਚੀਜ਼ਾਂ ਹੁੰਦੀਆਂ, ਇੱਕ ਤਾਂ ਕੈਮਰੇ ਹੁੰਦੇ ਆ, ਕੈਮਰੇ ਆਪਾਂ ਲਵਾਤੇ, ਠੀਕ ਆ ਜੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਇੱਕ ਅੱਧੀ ਚੀਜ਼ ਹੋਰ ਹੁੰਦੀ ਆ, ਉਹ 'ਚ ਇੱਕ ਆਟੋ ਬ੍ਰੇਕਿੰਗ ਹੁੰਦੀ ਆ, ਉਹ ਛੋਟੀ ਬ੍ਰੇਕ ਹੁੰਦੀ ਆ ਉਹਦੀ, ਆਟੋ ਹੋਲਡ ਕੀ ਕਹਿੰਦੇ ਉਹਨੂੰ ਹਨਾ, ਉਹ ਇਹਦੇ 'ਚ ਹੱਥ ਵਾਲੀ ਆ ਹੈਂਡ ਬ੍ਰੇਕ, ਬਟਨ ਵਾਲੀ ਹੈਂਡ ਬ੍ਰੇਕ ਹੁੰਦੀ ਆ, ਇਲੈਕਟ੍ਰੋਨਿਕ।
ਠੀਕ ਹੈ। ਹਾਂ ਹਾਂ ਹਾਂ, ਓਕੇ, ਸਮਝ। ਅੱਛਾ, ਉਹ ਹੁੰਦੀ ਆ ਉਹਦੇ ਚ ਬਟਨ ਵਾਲੀ ਗੱਲ, ਇਲੈਕਟ੍ਰੋਨਿਕ ਬ੍ਰੇਕਿੰਗ ਹੋ ਗਏ। ਅੱਛਾ, ਇਹਦਾ ਰੇਟ ਕਿੰਨਾ ਕੁ ਰੱਖਿਆ?
ਇਹਦਾ ਰੇਟ ਵੀਰੇ ਰੱਖਿਆ ਆਪਾਂ 22,50,000 ਰੁਪਈਆ।
22.5 ਲੱਖ ਰੁਪਿਆ।
ਸਾਲ ਬਦਲ ਗਿਆ, ਰੇਟ ਵੀ ਬਦਲ ਗਿਆ।
ਇਹਦਾ ਲੱਖ ਰੁਪਿਆ ਘਟ ਗਿਆ ਬਾਈ, ਪੂਰਾ ਪੂਰਾ 1 ਲੱਖ ਰੁਪਿਆ ਤੋੜਤਾ ਕਾਰ ਦੇ ਵਿੱਚ।
ਹੋਰ ਯਾਰ ਖੜੀ ਦਾ ਹੀ ਘਟ ਗਿਆ।
23.5 ਦੀ ਡਿਮਾਂਡ ਸੀਗੀ ਪਿਛਲੇ ਸਾਲ, ਇਸ ਸਾਲ ਦੀ ਗੱਲ ਕਰਾਂ 22.5 ਲੱਖ ਰੁਪਿਆ ਬਾਈ, ਹਨਾ।
ਹੋਰ
ਹੋਰ ਵੀ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ। ਆਓ ਸਹੀ ਇੱਕ ਵਾਰ ਤੁਸੀਂ ਬਾਈ, ਹਨਾ।
ਤੇਰਾ ਭਲਾ, ਚੱਲ ਕਰਾ ਦੇ ਫਿਰ।
ਤੇ ਆਹ ਆ ਗਈ ਇਨੋਵਾ ਵੀਰੇ।
ਇਹ ਵੀਰੇ ਇਨੋਵਾ ਆ ਗਈ 2015 ਮਾਡਲ ਦੀ।
ਹਾਂਜੀ,
ਇਹ ਹੈਗੀ ਆ, ਨੰਬਰ ਹੈਗਾ ਫਰੀਦਕੋਟ ਦਾ, G4 variant ਆ, ਕੱਲੀ ਕੱਲੀ ਸੀਟ ਤੇ AC ਆ।
ਫਰੀਦਕੋਟ। ਹਾਂਜੀ,
6,80,000 ਰੁਪਈਆ ਡਿਮਾਂਡ ਸੀਗਾ ਪਿਛਲੀ ਵੀਡੀਓ 'ਚ, ਹਜੇ ਵਿਕੀ ਨਹੀਂ ਇਹ, ਖੜੀ ਆ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ,
ਲਾਏ ਬਹੁਤ ਸੋਹਣੇ ਟਾਇਰ ਨਵੇਂ ਜਮਾਂ ਹੀ।
ਓਕੇ।
ਰੇਟ ਵੀਰੇ ਦਾ ਘਟਾਤਾ, ਇਹਦੇ ਸੀਟਾਂ ਕਵਰ ਵੀ ਪਵਾਤੇ ਬੜੇ ਸੋਹਣੇ। ਦਿਖਾਈ ਭੱਜ ਕੇ, ਭੱਜ ਕੇ ਦਿਖਾਈ, ਦਿਖਾਈ ਭੱਜ ਕੇ।
ਆ ਜਾਓ, ਦਿਖਾਓ ਬਾਈ, ਹਨਾ। ਮੈਨੂੰ ਲੱਗਦਾ ਇਸੇ ਝਾਕ 'ਚ ਬੈਠੇ ਸੀ ਬਾਈ ਵੀ ਰੇਟ ਘਟਣਗੇ ਫੇਰ ਲਵਾਂਗੇ।
ਹਾਂ, ਮੈਂ ਕਿਹਾ ਚੱਲ ਸੀਟ ਕਵਰ ਵੀ ਪਵਾ ਦੇਣਾ, ਰੇਟ ਤਾਂ ਘਟਾਉਣਾ ਹੀ ਆ।
ਆ ਚੱਕੋ ਬਾਈ, ਦੇਖੋ ਸੀਟ ਕਵਰ ਵਗੈਰਾ, ਹਨਾ। ਦੇਖੋ ਬਾ, ਆਪਾਂ ਕਹਿੰਦੇ ਵੀ A1 condition ਦੇ ਸੀਟ ਕਵਰ ਪਾਏ ਹੋਏ।
ਸਟੀਅਰਿੰਗ ਦੇਖ ਤੂੰ, ਮੈਂ ਮੜਿਆ ਪਿਆ ਪੂਰਾ ਐਂਡ ਗੱਲਬਾਤ।
ਸਟੀਅਰਿੰਗ ਦਾ ਬਾਈ, ਸਟੀਅਰਿੰਗ ਪੱਖੋਂ ਦਾ ਬਾਈ ਹੋਰੀ ਸਿਰਾ ਲਾਉਂਦੇ ਨੇ। ਤੇ ਆਪਣੀ ਵੀ ਹਰੇਕ ਗੱਡੀ ਜਦੋਂ ਵੀ ਦੇਖੋ ਸਟੀਅਰਿੰਗ ਦਾ ਇੱਥੇ ਹੀ ਮੜਿਆ ਜਾਂਦਾ।
ਵੀਰੇ ਰੇਟ 6,60,000 ਰੁਪਈਆ,
6 ਲੱਖ ਤੇ 60 ਹਜ਼ਾਰ, ਮਾਡਲ 2015, ਠੀਕ ਹੈ।
15 ਮਾਡਲ ਵੀਰੇ, 15 ਵੀ 7ਵੇਂ 8ਵੇਂ ਮਹੀਨੇ ਦੀ ਆ।
ਅਗਲੀ ਆ ਗਈ ਹੋਂਡਾ ਦੀ ਜੈਜ਼,
ਲਓ, ਇਹ ਲੱਭਦੀ ਨਹੀਂ ਗੱਡੀ ਵੀਰੇ ਮਾਰਕੀਟ 'ਚ, ਬੜੀ ਘੈਂਟ ਕੁਆਲਿਟੀ ਦੀ ਗੱਡੀ ਆ।
ਇਹ ਬਹੁਤ ਘੱਟ ਮਿਲਦੀ ਆ।
ਸੀਟ ਕਵਰ ਇਹਦੇ ਪਾ ਕੇ ਦਵਾਂਗੇ, ਹਜੇ ਹੁਣੇ ਆਈ ਆ ਗੱਡੀ ਇਹ, ਲਾਏ ਲੋਏ ਪਵਾਏ ਨੇ ਹਜੇ ਇਹਦੇ।
ਅੱਛਾ, ਇਹਦੇ ਪੈਣ ਵਾਲਾ, ਠੀਕ ਹੈ। ਮਾਡਲ ਕਿਹੜਾ? ਓਕੇ,
ਤੇ ਇਹ ਮਾਡਲ ਹੈਗਾ 2016, ਫਸਟ ਓਨਰ ਆ, ਸੁਥਰੀ ਗੱਡੀ ਦਵਾਂਗੇ।
16, ਠੀਕ ਹੈ।
ਸੀਟ ਕਵਰ ਜੇ ਪਾਟੇ ਹੋਏ ਆ, ਇਹ ਨਵੇਂ ਪਾ ਦਾਂਗੇ।
ਹਾਂ ਹਾਂ ਹਾਂ,
ਤੇ ਗੱਡੀ ਦਾ ਰੇਟ ਵੀਰੇ ਹੈਗਾ ਇਹਦਾ 4,85,000 ਰੁਪਈਆ
4 ਲੱਖ ਤੇ 85 ਹਜ਼ਾਰ ਪੂਰੀ ਟੱਚ ਕਰਕੇ, ਠੀਕ ਹੈ।
ਟੱਚ ਕਰਕੇ। ਹਾਂ,
ਤੇ ਆ ਆ ਗਈ ਹੋਂਡਾ ਦੀ ਅਮੇਜ਼।
ਹੋਂਡਾ ਅਮੇਜ਼ 2018 ਮਾਡਲ ਆ ਵੀਰੇ, 19 ਦੀ ਰਜਿਸਟ੍ਰੇਸ਼ਨ ਆ।
ਹਾਂ ਹਾਂ, ਠੀਕ ਹੈ।
ਇਹ ਹੈਗੀ ਆ ਡੀਜ਼ਲ ਆਟੋਮੈਟਿਕ, ਤੋਹਫਾ ਇਹ, ਫੁੱਲ ਐਵਰੇਜ ਵਾਲੀ ਗੱਡੀ, ਟੌਪ ਵਾਲਾ ਮਾਡਲ ਆ, VX model ਆ, ਪਤਾ ਨਹੀਂ 20 ਮਾਡਲ ਆ ਇਹਦਾ।
ਡੀਜ਼ਲ ਦੀ ਆਟੋ, ਠੀਕ ਹੈ।
ਆਹ ਦਿਖਾਓ ਇੰਟੀਰੀਅਰ ਇਹਦਾ, ਗੇਅਰ ਗੂਰ ਦਿਖਾਓ ਇਹਦਾ, ਪੂਰਾ ਘੈਂਟ ਗੱਡੀ ਆ।
ਹਾਂ,
ਪੁਸ਼ ਬਟਨ ਆ, ਆਟੋਮੈਟਿਕ ਡੀਜ਼ਲ ਆ, ਫਸਟ ਓਨਰ ਆ, ਚੱਲੀ ਵੀ ਸਾਰੀ 60-62 ਹਜ਼ਾਰ ਆ ਸਿਰਫ, ਠੀਕ ਹੈ ਜੀ।
ਆਟੋਮੈਟਿਕ ਡੀਜ਼ਲ ਚ ਹੈ, ਠੀਕ ਹੈ। ਹਾਂ ਹਾਂ, ਸਿਰਫ, ਠੀਕ ਹੈ। ਅੱਛਾ, ਕਿੰਨੇ ਪੈਸਿਆਂ ਦੀ ਕਾਰ ਹੈ?
ਇਹ ਵੀਰੇ ਰੱਖਿਆ ਇਹਦਾ ਰੇਟ 6 ਲੱਖ ਤੇ 45, 635,
6 ਲੱਖ ਤੇ 35 ਹਜ਼ਾਰ ਰੁਪਈਆ ਚ।
630 ਦੀ ਦੇ ਦਾਂਗੇ।
ਮਾਡਲ 2000 ਕਿੰਨਾ ਸੀ?
2018 ਮਾਡਲ, 19 ਦੀ ਰਜਿਸਟ੍ਰੇਸ਼ਨ ਆ।
18, 18 ਵਟੇ 19, 6 ਲੱਖ ਤੇ 30 ਹਜ਼ਾਰ ਰੁਪਏ ਰੇਟ ਆ।
ਹਾਂ,
ਆਟੋਮੈਟਿਕ ਕਾਰ ਹੈ, ਕਾਰ ਬਿਲਕੁਲ ਨਵੀਂ।
ਤੇ ਆ ਗਈ, ਉਸ ਤੋਂ ਬਾਅਦ ਆ ਗਈ ਰੈਪਡ।
ਸਕੋਡਾ ਦੀ ਰੈਪਿਡ ਆ ਵੀਰੇ।
ਬਈ ਇਹ ਤਾਂ ਚੀਜ਼ ਹੈ, ਜੇ ਕਿਸੇ ਨੇ ਚਲਾ ਲਈ ਕਾਰ ਇਹ ਬਹੁਤ ਜ਼ਿਆਦਾ ਮੰਗਦੇ ਨੇ ਕਾਰ, ਫੈਨ ਹੈ ਫੈਨ, ਇਹ ਫੈਨ ਬਣਾ ਲੈਂਦੀ ਆ ਆਪਦਾ ਬਈ ਹਨਾ।
ਹਾਂ, ਵਾਹ, ਫੈਨ ਫੈਨ ਹੋ ਜਾਂਦੇ, ਫੈਨ ਬਣਾ ਲੈਂਦੀ ਆ।
ਹਾਲਾਂਕਿ ਇਹਦੇ ਆਪਦੇ ਫੈਨ ਵੀ ਲੱਗੇ ਹੁੰਦੇ ਨੇ ਪੰਜ ਚਾਰ, ਪਰ ਇੱਕ ਬੰਦਾ ਜਿਹੜਾ ਬਹਿੰਦਾ ਉਹਦਾ ਪੱਕਾ ਹੀ ਫੈਨ ਹੋ ਜਾਂਦਾ ਕਾਰ। ਅੰਦਰ ਦਿਖਾ ਦਈਏ ਇਹਦੇ ਕਾਰ ਪਹਿਲਾਂ।
ਇਹ ਵੀਰੇ ਟੌਪ ਮਾਡਲ ਆ, ਸਟਾਈਲ ਪਲੱਸ, ਠੀਕ ਹੈ ਜੀ, ਆਟੋਮੈਟਿਕ ਹੈ ਵੀ, ਡੀਜ਼ਲ, ਫਸਟ ਓਨਰ ਆ, 75,000 ਗੱਡੀ ਚੱਲੀ ਆ।
ਠੀਕ ਹੈ, ਹਾਂ ਹਾਂ, ਠੀਕ ਹੈ, ਹਾਂ ਹਾਂ ਹਾਂ,
ਸੀਟ ਕਵਰਾਂ ਦਾ ਕੰਮ ਹਜੇ ਹੋਣ ਵਾਲਾ ਮਾੜਾ ਮੋਟਾ, ਉਹ ਕਰਾ ਦਾਂਗੇ।
ਠੀਕ ਹੈ।
ਤੇ ਰੇਟ ਵੀਰੇ ਰੱਖਿਆ ਇਹਦਾ ਗੱਡੀ ਦਾ 5,65,000 ਰੁਪਈਆ।
5,65,000 ਰੁਪਈਆ ਦੇ ਵਿੱਚ।
ਹਾਂਜੀ, ਡੀਜ਼ਲ ਆਟੋਮੈਟਿਕ, ਪਹਿਲੇ ਨਾਂ ਦੀ, ਲੋਕਲ ਲੁਧਿਆਣਾ ਨੰਬਰ ਦੀ,
ਠੀਕ ਹੈ ਵੀਰੇ, ਓਕੇ। ਲੈ ਵੀ ਕਾਰ ਦੀ ਚੈੱਕ ਕਰੋ ਕੰਡੀਸ਼ਨ,
ਬਹੁਤ ਸੋਹਣੀ ਹੈ। ਇਹ ਦੋ ਕੰਮ ਹੋਣ ਵਾਲੇ, ਇੱਕ ਸੀਟਾਂ ਦੇ ਕਵਰ ਤੇ ਦੂਜਾ ਕੰਪਾਊਂਡ ਡਰਾਈ ਕਲੀਨ ਹੋਊਗੀ, ਕਰਾ ਕੇ ਪੂਰੀ ਘੈਂਟ ਕਰਕੇ ਦੇਵਾਂਗੇ।
ਵਿੱਚੋਂ ਫੋਟੋ ਫੋਟੋ ਦਿਖੂ, ਇਹੋ ਜਿਹੀ ਸਾਫ ਬਣ ਜਾਣੀ ਕਾਰ ਤੇ ਪੂਰੀ ਵਧੀਆ ਕਾਰ ਹੈ।
ਹਾਂ
ਲੋਨ ਹੋ ਜਾਣਾ ਤੁਹਾਡਾ ਲੱਖ ਦੇ ਕੇ, ਬਾਕੀ ਬਈ ਆ ਜਾਓ ਹਨਾ।
ਹਾਂਜੀ, ਬਿਲਕੁਲ।
ਤੇ ਆ ਆ ਗਈ ਇਗਨਿਸ।
ਇਗਨਿਸ ਆ ਗਈ ਵੀਰੇ 2018 ਮਾਡਲ, ਪਹਿਲੇ ਨਾਂ ਦੀ, ਪੈਟਰੋਲ ਗੱਡੀ ਆ।
ਹਾਂਜੀ, ਪੈਟਰੋਲ। ਹਾਂਜੀ,
4,50,000 ਰੁਪਈਆ ਆਪਣਾ ਰੇਟ ਸੀਗਾ ਪਿਛਲੀ ਵੀਡੀਓ 'ਚ।
4.5,
ਇਹ ਗੱਡੀ ਆਪਾਂ ਦੇ ਦਾਂਗੇ 4,30,000 ਦੀ। ਹਾਂ, ਟੌਪ ਵਾਲਾ ਮਾਡਲ ਆ ਇਹਦਾ, ਵਿੱਚ ਹੀ ਸਾਰੇ ਫੀਚਰ ਫੂਚਰ ਉਹ ਜਿਹੜੇ ਹੁੰਦੇ ਆ ਸਾਰੇ ਹੈਗੇ ਆ ਇਹ 'ਚ।
4,30,000 ਰੁਪਏ ਦੇ। ਠੀਕ ਹੈ, ਲੈ
ਸਟੀਅਰਿੰਗ ਕੰਟਰੋਲ, ਚਾਰੇ ਪਾਵਰ ਵਿੰਡੋ, ਸੀਟਾਂ ਦੇ ਸੋਹਣੇ ਕਵਰ, ਇੰਟੀਰੀਅਰ ਘੈਂਟ ਪੂਰਾ ਗੱਡੀ ਦਾ। ਪਹਿਲੇ ਨਾਂ ਦੀ, 34,000 ਚੱਲੀ ਗੱਡੀ ਸਿਰਫ, ਸਿਰਫ 34,000।
ਸਿਰਫ 34,000। ਲੈ ਵੀ ਇੰਨੀ ਘੱਟ ਚੱਲੀ ਹੋਈ ਕਾਰ ਬਈ ਹਨਾ, ਜੋ ਕੋਈ ਮੰਗ ਰਿਹਾ ਵੀ ਆਹ ਕਾਰ ਲਿਜਾ ਸਕਦੇ ਹੋ ਤੁਸੀਂ। i20 ਆ ਗਈ ਸਿਲਵਰ ਕਲਰ 'ਚ, ਬਿਲਕੁਲ ਨਵੀਂ ਵਰਗੀ ਕਾਰ ਹੈ।
ਹਾਂਜੀ,
ਜੇ ਕਿਸੇ ਨੇ ਕਾਰ ਸਿਲਵਰ ਵੀ ਨਹੀਂ ਕਹਿ ਸਕਦੇ, ਹੋਰ ਹੀ ਕਲਰ ਹੈ ਕੋਈ।
ਇਹ ਸੋਹਣਾ ਰੰਗ ਆ ਵੀਰੇ ਇਹਦਾ।
ਹਾਂ
ਇਹ ਹੈਗੀ ਵੀਰੇ 2020 ਮਾਡਲ ਆ, ਫਸਟ ਓਨਰ ਆ, ਸਿਰਫ 45,000 ਕਿਲੋਮੀਟਰ ਗੱਡੀ ਚੱਲੀ ਆ।
ਹਾਂਜੀ, ਸਿਰਫ
ਹਾਂਜੀ, ਟਾਇਰ ਨਵੇਂ ਆ ਤੇ ਅਲਾਏ ਦੇਖ ਲਾਂਗੇ, ਇਹਨੂੰ ਲਵਾ ਦਾਂਗੇ, ਅਲਾਏ ਲਵਾ ਦਾਂਗੇ।
ਪੈਟਰੋਲ ਦੀ ਡੀਜ਼ਲ ਦੀ?
ਪੈਟਰੋਲ ਕਾਰ ਆ ਵੀਰੇ ਇਹ, i20 Magna plus petrol, ਅਲਾਏ ਵੀ ਲਵਾ ਕੇ ਰੇਟ ਇਹਦਾ ਰੱਖਿਆ 6,50,000,
ਅੱਛਾ ਠੀਕ ਹੈ, 6.5 ਲੱਖ ਚ 2020 ਮਾਡਲ i20।
2020 ਮਾਡਲ ਪੈਟਰੋਲ। ਹਾਂਜੀ,
ਲੈ ਵੀ ਠੀਕ ਹੈ, ਲੈ ਜਾਓ, ਲੈ ਜਾਓ ਕਾਰ। ਤੇ ਆਹ ਆ ਗਈ ਆਪਣੀ ਆਈ ਸਵਿਫਟ।
ਇਹ ਹੈਗੀ ਵੀਰੇ ਸਵਿਫਟ 2020 ਮਾਡਲ ਆ, 21 ਦੀ ਰਜਿਸਟ੍ਰੇਸ਼ਨ ਆ।
ਹਾਂਜੀ ਹਾਂ, ਠੀਕ ਹੈ,
ਸੋਹਣੇ ਅਲਾਏ ਲੂਏ ਲੱਗੇ ਆ ਇਹਨੂੰ, ਘੈਂਟ ਪੂਰੇ ਟਾਇਰ ਨਵੇਂ ਆ, ਇੰਟੀਰੀਅਰ ਬਹੁਤ ਸੋਹਣਾ ਸਾਫ ਸੁਥਰਾ।
ਚੱਕੋ ਬਈ। ਹਾਂਜੀ,
ਤੇ ਰੇਟ ਦੀ ਗੱਲ ਕਰਾਂ ਇਹਦਾ ਰੇਟ ਦੇ ਦਿਓ 6,12,000 ਰੁਪਈਆ
ਇਹ ਕੀ ਹਿਸਾਬ ਹੈ 12,000 ਵਾਲਾ?
ਬਸ।
6 ਲੱਖ ਰੁਪਏ ਚ ਲੈ ਜਾਓ ਬਈ। ਦੇਖੋ, ਅੱਛਾ ਘਰ ਦੀ ਕਾਰ ਹੈ।
2000 ਰੁਪਈਆ ਕਮਿਸ਼ਨ ਆ ਨਾ, ਲੈਣੀ ਆ ਕਮਿਸ਼ਨ ਤਾਂ ਲੈਣੀ ਆ ਯਾਰ।
ਅੱਛਾ ਠੀਕ ਹੈ। ਤੇ ਆਹ ਆ ਗਈ ਕਾਰ, ਉਸ ਤੋਂ ਬਾਅਦ ਆਪਣੇ ਮਾਡਲ
ਇਹ ਹੈਗੀ ਆ ਵੀਰੇ ਮਾਡਲ 2016 ਸਵਿਫਟ VDI, ਬਹੁਤ ਡਿਮਾਂਡਿੰਗ ਆ ਤੇ ਸੈਕੰਡ ਓਨਰ ਆ ਵੀਰੇ, ਪੰਜਾਬ ਨੰਬਰ, ਸੋਹਣਾ ਇੰਟੀਰੀਅਰ ਆ, ਟੱਚ ਪਲੇਅਰ, ਅਲਾਏ ਵੀਲ, ਟਾਇਰ ਨਵੇਂ ਤੇ ਦੂਜਾ ਸੀਟਾਂ ਦੇ ਕਵਰ ਵੀ ਸੋਹਣੇ ਚੜੇ ਆ।
16। ਹਾਂਜੀ ਠੀਕ ਹੈ,
4 ਲੱਖ ਨਹੀਂ ਯਾਰ, 4 ਲੱਖ ਨਹੀਂ, ਇਹ ਨਹੀਂ ਘੱਟ
ਘੱਟ ਕਰ ਲਓ।
16 ਮਾਡਲ ਆ ਵੀਰੇ, 5 ਲੱਖ ਦੀ ਪੂਰੇ ਦੀ ਦੇ ਦਾਂਗੇ ਗੱਡੀ।
ਪੂਰੇ ਪੂਰੇ 5 ਲੱਖ ਰੁਪਏ ਦੀ ਡਿਮਾਂਡ ਹੈ ਬਾਈ, ਹਨਾ? ਬਾਕੀ ਮੌਕੇ ਤੇ ਜੋ ਹੋ ਗਿਆ ਮਾਨਤਾਨ ਦਾ ਹੋ ਜੂ, ਕੋਈ ਦਿੱਕਤ ਨਹੀਂ।
ਘਟਾਤਾ ਰੇਟ ਮੈਂ।
ਉਹ ਕੋਈ ਨਾ ਭਾਈ ਨੇ ਆਪਣੇ। ਆ ਗਈ i20 ਆਪਣੇ।
i20 ਵੀਰੇ 2012 ਮਾਡਲ ਆ, ਲੋਕਲ ਲੁਧਿਆਣਾ ਨੰਬਰ ਦੀ, ਸੋਹਣੇ ਅਲਾਏ ਵੀਲ, ਟਾਇਰ ਵਧੀਆ ਦੇ ਕੰਡੀਸ਼ਨ ਦੇ ਨਵੇਂ ਵਰਗੇ, ਤੇ ਰੇਟ 2,90,000,
ਹਾਂਜੀ, ਓਕੇ, 290। ਆ ਗਈ ਡਿਜ਼ਾਇਰ।
285 ਦੇ ਦਾਂਗੇ ਯਾਰ। ਸਪੋਰਟਸ i20 ਇਹ ਹੈਗੀ ਵੀਰੇ ਡਿਜ਼ਾਇਰ VDI 2013 ਮਾਡਲ, 13 ਵੀ ਇਹ ਬਿਲਕੁਲ ਲਾਸਟ ਦੀ ਆ ਹੁਣ, 29 ਦਸੰਬਰ ਦੀ।
ਹਾਂ ਹਾਂ, 13 ਵੀ ਲਾਸਟ, ਠੀਕ ਹੈ।
ਅਲਾਏ ਸੋਹਣੇ ਲੱਗਿਆ ਗੱਡੀ ਨੂੰ, ਟਾਇਰਾਂ ਦੀ ਕੰਡੀਸ਼ਨ ਠੀਕ ਆ, ਤੇ ਰੇਟ ਇਹਦਾ ਹੈਗਾ ਵੀਰੇ 3,75,000।
ਹਾਂ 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 ਹਾਂ, 3,75,000 ਰੁਪਏ, ਠੀਕ ਹੈ ਵੀਰੇ।
ਹਾਂਜੀ,
ਆ ਗਈ ਚੋਕਲੇਟੀ ਡਸਟਰ
ਚੋਕਲੇਟੀ ਬਰਾਊਨ ਬਰਾਊਨੀ ਆ ਡਸਟਰ ਵੀਰੇ, ਫਸਟ ਓਨਰ ਆ, ਤੇ ਰੇਟ ਇਹਦਾ 3,25,000,
ਬਰਾਊਨੀ। ਹਾਂ ਹਾਂ ਹਾਂ, 3.25 ਲੱਖ, ਮਾਡਲ 12, 12/13।
2012 ਮਾਡਲ, 13 ਰਜਿਸਟਰਡ। ਹਾਂਜੀ,
ਤੇ ਕਾਰ ਦੀ ਕੰਡੀਸ਼ਨ ਦੇਖੋ ਬਈ, ਵਧੀਆ ਕਾਰ ਹੈ,
ਸਾਰੀ ਓਰੀਜਨਲ ਪੇਂਟ ਦੀ ਫਸਟ ਓਨਰ ਗੱਡੀ ਆ ਇਹ।
ਠੀਕ ਹੈ। ਆਹ KU 100
KUV 100 ਵੀਰੇ 2017 ਮਾਡਲ, 18 ਦੀ ਰਜਿਸਟ੍ਰੇਸ਼ਨ ਆ, 335 ਦੀ ਇਹ ਵੀ ਦੇ ਦਾਂਗੇ।
335 ਚ।
ਹਾਂਜੀ ਵੀਰੇ, ਡੀਜ਼ਲ ਗੱਡੀ, 6 ਸੀਟਾਂ ਵਾਲੀ, ਸੋਹਣਾ ਇੰਟੀਰੀਅਰ ਆ, ਸਾਫ ਸੁਥਰਾ, ਟਾਇਰ ਜਮਾਂ ਹੀ ਨਵੇਂ ਨੇ,
ਹਾਂ ਹਾਂ, ਅੱਛਾ, ਡੀਜ਼ਲ ਹੈ, ਐਵਰੇਜ ਦਿੰਦੀ ਹੈ 25 25 ਦੀ?
ਡੀਜ਼ਲ ਆ ਵੀਰੇ। ਐਵਰੇਜ ਵਾਧੂ 25 ਪਲੱਸ 28 28 ਦੀ ਦਊਗੀ।
ਲੋਨ ਕਿੰਨਾ ਹੋ ਜੂ ਇਹਦੇ?
ਲੋਨ ਇਹਦੇ ਤੇ 2.5 2.75 ਲੱਖ ਦਾ, 2.5 ਲੱਖ ਦਾ ਤਾਂ ਕਰਾਈ ਦੇਵਾਂਗੇ ਨਾ।
ਕਾਰ ਕਿੰਨੇ ਦੀ ਹੈਗੀ?
335 ਆ ਵੀਰੇ।
335। 50,000 ਜਾਂ 75,000 ਰੁਪਏ ਦੇ ਕੇ ਕਾਰ ਲੈ ਜਾਓ, ਐਵਰੇਜ 25 ਪਾਰ ਦਊਗੀ ਤੁਹਾਨੂੰ। ਤੇ ਕਾਰ ਸੋਹਣੀ ਆ ਬਹੁਤ, ਤੇ ਮਾਡਲ 2018 ਤੁਹਾਡਾ ਬਈ, ਉੱਚਾ ਮਾਡਲ, ਰੇਟ ਥੋੜਾ, ਤੇ ਗੱਲ ਕਰਾਂ ਵੀ ਐਵਰੇਜ ਬਹੁਤ ਹੈ, 6 ਸੀਟਰ ਕਾਰ ਹੈ।
ਹਾਂ, ਐਵਰੇਜ ਵਾਧੂ, 6 ਸੀਟਰ ਵੀਰੇ, ਖੁੱਲੀ ਡੁੱਲੀ ਕਾਰ ਆ ਪੂਰੀ ਵਧੀਆ।
ਦੇਖੋ ਖੁੱਲੀ ਡੁੱਲੀ ਕਾਰ ਆ, ਮਹਿੰਦਰਾ ਦੀ ਕਾਰਾਂ ਨਾਲੇ ਬਈ, ਹਨਾ?
ਹਾਂਜੀ,
ਤੇ ਆਹ ਇਹ ਵੇਚਿਆ ਨਹੀਂ ਹਲੇ ਹੈ,
ਇਹ ਹਜੇ ਵੇਚਿਆ ਨਹੀਂ ਇਹਦਾ, ਹੁਣ ਮਾਡਲ ਬਦਲ ਗਿਆ ਫੇਰ ਯਾਰ, ਰੇਟ ਇਹਦਾ ਘਟ ਗਿਆ ਹੁਣ।
ਇਹਦਾ ਰੇਟ ਘਟ ਗਿਆ।
ਕਿੰਨਾ ਕਰਦੀ ਇਹਦਾ ਫਿਰ ਹੁਣ?
ਅੱਛਾ, ਕਿ ਦੇਖੋ ਤੁਸੀਂ।
ਇਹ ਵੀਰੇ 4 ਲੱਖ ਰੁਪਈਆ ਪਿਛਲੀਆਂ ਵੀਡੀਓ 'ਚ ਇਹਦੀ ਡਿਮਾਂਡ ਕਰੀ ਆ, 3,75,000 ਦਾ ਦੇ ਦਾਂਗੇ, 25,000 ਰੁਪਈਆ ਸਾਲ ਦਾ ਘਟਾ ਦਿਓ।
ਹਾਂ ਹਾਂ, 25,000 ਰੁਪਏ ਹੋਰ ਘਟ ਗਿਆ ਬਈ, ਠੀਕ ਹੈ। ਹਾਂਜੀ, ਤੇ ਆਹ ਆ ਗਈ ਫਿਗੋ।
ਫੀਗੋ ਵੀਰੇ ਲੁਧਿਆਣੇ ਦਾ ਹੀ ਨੰਬਰ ਆ ਇਹਦਾ, ਟਾਇਰ ਨਵੇਂ ਆ, ਅਲਾਏ ਲੱਗੇ ਆ,
ਹਾਂਜੀ ਹਾਂ, ਠੀਕ ਹੈ,
ਗੱਡੀ ਹੈਗੀ 1.5 ਲੱਖ ਰੁਪਈਏ ਦੀ।
1.5 ਲੱਖ ਰੁਪਏ ਦੀ,
ਇਹ ਚੋਂ ਵੀ ਆਪਾਂ ਹੁਣ ਸਾਲ ਬਦਲਣ ਕਰਕੇ 1,45,000 ਦੇ ਦਾਂਗੇ, ਮਾਡਲ 2010।
ਮਾਡਲ 10।
ਹਾਂਜੀ, ਉਹ ਵੀਰੇ ਕਵਿਡ 2000 ਆਜੋ, ਫਸਟ ਓਨਰ ਆ ਵੀਰੇ, ਤੇ 2015 ਮਾਡਲ ਆ, ਨਵੇਂ ਟਾਇਰ, ਇੰਟੀਰੀਅਰ ਸੋਹਣਾ ਗੱਡੀ ਦਾ, ਸਾਫ ਸੁਥਰਾ, ਰੈੱਡ ਕਲਰ ਦੇ ਵਿੱਚ, 2,20,000 ਰੁਪਏ ਦੀ,
ਉਹ ਅੱਛਾ, 2,20,000 ਰੁਪਏ ਦੀ, ਵਾਹ ਜੀ ਵਾਹ, ਠੀਕ ਹੈ ਵੀਰੇ।
2,20,000 ਦੀ ਕਵਿਡ ਪੈਟਰੋਲ।
ਤੇ ਆ ਗਈ ਉਸ ਤੋਂ ਬਾਅਦ ਆਪਣੇ ਲਵੇ ਆ ਲੋਜ਼ੀ ਆ ਗਈ ਅੱਛਾ, ਆ ਰਹਿੰਦੀ ਹੈ ਡਿਜ਼ਾਇਰ।
ਡਿਜ਼ਾਇਰ, ਡਿਜ਼ਾਇਰ ਵੀਰੇ 2018 ਮਾਡਲ ਆ, ਤੇ ਲੋਕਲ ਨੰਬਰ ਆ ਪੰਜਾਬ ਦਾ, ਡੀਜ਼ਲ ਗੱਡੀ ਆ।
ਹਾਂ, ਓਕੇ, ਡੀਜ਼ਲ, ਠੀਕ ਹੈ।
ਡੀਜ਼ਲ ਗੱਡੀ ਵੀਰੇ 6 ਲੱਖ ਰੁਪਈਆ ਇਹਦੀ ਆਸਕਿੰਗ ਆ, ਤੇ 585 ਦੀ ਗੱਡੀ ਦੇ ਦਾਂਗੇ।
5,85,000 ਰੁਪਏ ਦੀ ਕਾਰ ਮਿਲ ਜਾਣੀ ਤੁਹਾਨੂੰ ਡੀਜ਼ਲ ਦੇ ਵਿੱਚ।
ਹਾਂਜੀ, ਸਾਰੀ ਓਰੀਜਨਲ, ਆਲਮੋਸਟ ਸਾਰੀ ਓਰੀਜਨਲ।
ਮੇਨ ਗੱਲ ਡੀਜ਼ਲ ਦੀ ਬਈ, ਡੀਜ਼ਲ ਨਹੀਂ ਮਿਲਦੀ ਮਾਰਕੀਟ 'ਚ ਬਈ।
ਹਾਂਜੀ, ਇਹ ਵੀਰੇ ਲੌਜੀ 2015 ਮਾਡਲ, ਫਸਟ ਓਨਰ ਆ, ਟਾਇਰ ਜਮਾਂ ਹੀ ਨਵੇਂ ਯੋਕੋਹਾਮਾ ਦੇ, ਇੰਟੀਰੀਅਰ ਬਹੁਤ ਸਾਫ਼ ਆ ਗੱਡੀ ਦਾ।
ਆਹ ਹਾਂਜੀ ਹਾਂਜੀ ਹਾਂਜੀ। ਇਹ ਖੁੱਲੀ ਬਹੁਤ ਆ ਕਾਰ ਨਾ।
7 ਸੀਟਰ ਖੁੱਲੀ ਡੁੱਲੀ ਕਾਰ ਆ, ਇਨੋਵਾ ਗੱਡੀ ਜਿਵੇਂ ਹੁੰਦੀ ਨਾ ਖੁੱਲੀ, ਉਵੇਂ ਦੀ ਖੁੱਲੀ ਡੁੱਲੀ ਕਾਰ ਆ ਇਹ।
ਹਾਂ, ਜੇ ਹਿਸਾਬ ਨਾਲ ਇਨੋਵਾ ਤੋਂ ਵੀ ਖੁੱਲੀ ਲੱਗਦੀ ਆ ਇਹ, ਬਸ ਥੋੜੇ ਟਾਇਰ ਛੋਟੇ ਨੇ ਇਹਦੇ ਮੈਨੂੰ ਲੱਗਦਾ ਨਾ।
ਹਾਂਜੀ, ਉਹ ਟਾਇਰ ਇਹਦੇ 15 ਨੰਬਰ ਹੀ ਨੇ।
ਹਾਂ
ਹਾਂ, ਇਹ ਗੱਡੀ ਵੀਰੇ ਹੈਗੀ ਆਪਣੀ 4 ਲੱਖ ਰੇਟ ਰੱਖਿਆ ਸੀਗਾ ਇਹਦਾ, ਸਾਲ ਬਦਲ ਗਿਆ, 3,65,000 ਦੀ ਦੇ ਦਾਂ।
ਹਾਂ ਹਾਂ। 3,65,000 ਰੁਪਏ ਦੀ ਕਾਰ ਬਾਈ। ਆ ਗਿਆ, ਦੋ ਕਾਰਾਂ ਰਹਿ ਗਈਆਂ ਆਪਣੇ ਲਵੇ। ਆ ਦੇਖੋ, ਈਓਨ ਦੀ ਗੱਲ ਕਰੀਏ ਬਾਈ, ਕਿਹੜਾ ਮਾਡਲ ਹੈ?
ਹਾਂਜੀ, ਇਹ ਵੀਰੇ ਮਾਡਲ ਹੈਗਾ 2013 ਤੇ 1,90,000 ਰੁਪਏ ਦੀ ਗੱਡੀ ਇਹ ਦੇ ਦਾਂਗੇ।
ਹਾਂਜੀ, 1,90,000 ਰੁਪਏ ਦੀ।
ਹਾਂਜੀ, ਇਹ ਹੈਗੀ ਵੀਰੇ ਅਲਟੋ K10, ਇਹ ਮਾਡਲ ਹੈਗਾ 11 ਮਾਡਲ ਆ, 12 ਦੀ ਰਜਿਸਟ੍ਰੇਸ਼ਨ ਆ ਤੇ ਇਹਦਾ ਵੀ 2 ਲੱਖ ਰੁਪਈਆ ਰੇਟ ਰੱਖਿਆ, 1,90,000 ਦੀ ਇਹ ਵੀ ਦੇ ਦਾਂਗੇ।
ਠੀਕ ਹੈ। ਤੇ ਆਹ? ਹਾਂਜੀ, 11। ਹਾਂਜੀ, 1,90,000 ਰੁਪਏ। ਠੀਕ ਆ ਬਾਈ। ਤੇ ਇਹ ਸੀਗਾ ਜਿਹਦੇ ਕਾਰਾਂ, ਕਿਸੇ ਨੇ ਵੀ ਕੋਈ ਕਾਰ ਲੈਣੀ ਆ ਅਗਰ ਤਾਂ ਤੁਸੀਂ ਕਾਲ ਕਰ ਸਕਦੇ ਹੋ KAMAL AUTO DEALS LUDHIANA ਤੇ। ਸਾਰੀਆਂ ਕਾਰਾਂ ਤੁਹਾਨੂੰ ਦੇਤੀਆਂ, ਡੀਲਾਂ ਬਹੁਤ ਘੈਂਟ ਨੇ ਬਾਈ। ਨਵਾਂ ਸਾਲ ਕਰਕੇ ਰੇਟ ਵੀ ਡਿਕਰੀਜ਼ ਹੋਏ ਨੇ ਕੁਝ। ਜੋ ਵੀ ਅਗਰ ਤੁਹਾਨੂੰ ਕੋਈ ਕਾਰ ਲੈਣੀ ਆ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਪਾਤੇ। ਤੇ ਬਸ ਲੋਨ ਵਗੈਰਾ ਫੈਸਿਲਿਟੀ ਹੈਗੀ ਆ ਸਾਰਾ ਕੁਝ।
ਹਾਂਜੀ, ਲੋਨ ਵੀਰੇ ਕਰਾ ਦਿੰਨੇ ਆ, ਵਧੀਆ ਲੋਨ ਕਰਾ ਦਿੰਨੇ ਆ ਤੇ ਰੇਟ ਵੀ ਘੱਟ ਹੀ ਹੁੰਦਾ ਆਪਣੇ ਕੋਲ,
ਅਗਰ ਤੁਹਾਡਾ ਸਿਬਲ ਚੰਗਾ ਗਾ ਤਾਂ ਬਈ ਹਨਾ ਤਾਂ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਮਾੜੇ ਸਿਬਲ ਦਾ ਪਤਾ ਵੀ ਲੋਨ ਹੁੰਦਾ ਨਹੀਂ ਕਈ ਵਾਰ।
ਘੱਟ ਵਾਲੇ ਦੀ ਵੀ ਕਰਾ ਦਾਂਗੇ ਕੋਈ ਨਾ,
ਹੋ ਜਾਊਗਾ, ਕਰਾ ਦਾਂਗੇ ਗੱਲ ਬਈ ਹੈ। ਤੇ ਇੱਕ ਗੱਲ ਹੋਰ ਕਰਾਂ, ਮੈਂ ਪਹਿਲਾਂ ਵੀ ਕਹਿ ਕੇ ਹਟੇ ਬਈ, ਹੁਣ ਉੱਠ ਜਾ ਨਹੀਂ ਜੋ ਕੰਮ ਕਰੋ, ਰੁਪਈਏ ਕਮਾਓ ਤੇ ਕਾਰਾਂ ਲਓ, ਜਿੰਨੀਆਂ ਮਰਜ਼ੀ ਕਾਰਾਂ ਲਓ ਬਈ ਹਨਾ। ਇਹ ਜਿਹੜਾ ਕਾਰਾਂ ਦਾ ਕੀੜਾ ਬਹੁਤ ਭੈੜਾ ਬਈ। ਇਹ ਅਸੀਂ ਤਾਂ ਕਹਿੰਦੇ ਵੀ ਹਰੇਕ ਦੇ ਮਨ ਦੇ ਵਿੱਚ ਇਹ ਕੀੜਾ ਹੋਣਾ ਚਾਹੀਦਾ, ਕਿਉਂਕਿ ਇੱਕ ਐਸੈਟ ਹੈ ਬਈ ਹਨਾ, ਵਧੀਆ ਚੀਜ਼ ਹੈ ਯਾਰ ਹਨਾ, ਸਭ ਨੂੰ ਸ਼ੌਂਕ ਹੋਣਾ ਚਾਹੀਦਾ।
ਬਿਲਕੁਲ। ਹਾਂਜੀ।
ਜਾਓ ਆਪਣੇ ਆਪਣੇ ਰਸਤੇ, ਲੰਮੇ ਸਫ਼ਰਾਂ ਤੇ ਜਾਓ ਯਾਰ, ਦੁਨੀਆ ਘੁੰਮੋ ਬਈ ਹਨਾ। ਕਾਰਾਂ 'ਚ ਹੀ ਹੋ ਸਕਦਾ ਹੈ ਕੁਝ ਬਈ, ਜਦੋਂ ਬੰਦੇ ਲਈ ਕੁਝ ਹੈ ਹੀ ਨਹੀਂ, ਬੰਦਾ ਮੋਟਰਸਾਈਕਲ ਤੇ ਆ, ਸਾਈਕਲ ਤੇ ਆ ਬਈ, ਕਿੱਥੇ ਜਾਊਗਾ? ਇਹ ਚੀਜ਼ ਆ, ਸੇਫਟੀ ਹੁੰਦਾ, ਸਾਰਾ ਕੁਝ ਹੁੰਦਾ ਬਈ। ਆਓ ਵਿਜ਼ਿਟ ਕਰੋ ਕਮਲ ਆਟੋ ਡੀਲਸ ਲੁਧਿਆਣਾ ਦੇ। ਸਤਿ ਸ਼੍ਰੀ ਅਕਾਲ ਬਾਈ।